ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ, ਸਾਨੂੰ ਜਵਾਬ ਦੇ। ਅਸੀਂ ਕਿਹਾ ਸੀ, ਨਾ ਸਾਡੀ ਗੱਲ ਪ੍ਰਧਾਨ ਮੰਤਰੀ ਸੁਣਦਾ, ਨਾ ਪ੍ਰੈਜ਼ੀਡੈਂਟ ਸੁਣਦਾ, ਨਾ 92 ਐਮਐਲਏ ਦਾ ਵੱਕ ਸੁਣਦਾ, ਨਾ ਮੁੱਖ ਮੰਤਰੀ ਸੁਣਦਾ, ਨਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਸੁਣਦਾ। ਸਾਡੀ ਗੱਲ ਜੇ ਨਹੀਂ ਸੁਣੀ, ਅਸੀਂ ਸੰਵਿਧਾਨ ਦੀ ਧਾਰਾ 14 ਦੇ ਮੁਤਾਬਕ ਇਕੱਠ ਕੀਤਾ। ਜਦੋਂ ਸਾਡੀ ਗੱਲ ਨਹੀਂ ਸੁਣੀ ਤੇ ਫੇਰ ਮੈਂ ਤੁਹਾਨੂੰ ਕਹਿਣਾ, ਫੇਰ ਤੁਸੀਂ ਐਮਪੀ ਬਣਾਤਾ। ਮੈਂ ਇੱਕੋ ਗੱਲ ਕਹਿਣਾ, ਹੁਣ ਆਪਾਂ ਧਰਨਿਆਂ ਤੇ ਮੁਜ਼ਾਹਰਿਆਂ ਚੋਂ ਨਿਕਲ ਜਾਈਏ ਤੇ ਇਕੱਠੇ ਰਹੀਏ, ਪੰਥ ਤੇ ਕੌਮ ਦੀ ਚੜ੍ਹਦੀ ਕਲਾ ਰਹੀਏ। ਜੋ ਇੱਥੇ ਵਿਚਾਰ ਆਏ ਨੇ, ਮੈਂ ਇਹ ਵੀ ਕਹਿਣਾ ਚਾਹੁੰਦਾ, ਜੇ ਸਰਕਾਰੇ ਸਾਡੇ ਬੰਦੀ ਸਿੰਘ ਨਾ ਰਿਹਾਅ ਕੀਤੇ, ਸਾਡੀ ਕੌਮ ਦਾ ਯੋਧਾ ਅੰਮ੍ਰਿਤਪਾਲ ਨਾ ਰਿਹਾਅ ਕੀਤਾ, ਡਿਬਰੂਗੜ੍ਹ ਵਾਲੇ ਨਾ ਕੀਤੇ, ਸਾਡਾ ਜਥੇਦਾਰ ਨਾ ਰਿਹਾਅ ਕੀਤਾ, ਤੇ ਫਿਰ ਅਸੀਂ ਧਰਨੇ ਮੁਜ਼ਾਹਰੇ ਚੋਂ ਨਿਕਲੇ। 2027 ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ, ਆਪਣੇ ਸਾਈਨ ਮਾਰ ਕੇ, ਆਪ ਬੰਦਿਆਂ ਨੂੰ ਬਾਹਰ ਕੱਢਾਂਗੇ। ਤੇ ਭਾਈ ਜਿਹੜੀ ਤੁਸੀਂ ਬਣਾਉਣੀ ਹੈ ਨਾ, ਪੰਥ ਦਾ ਇਕੱਠ ਤਾਂ ਹੋ ਗਿਆ। ਹੁਣ ਭਾਈ ਜੋ ਕਰਨਾ ਖਿੱਚ ਦੋ, ਤੁਹਾਡੇ ਇਕੱਠ ਬੁਲਾਵਾਂਗੇ। ਐਵੇਂ ਨਾ ਕਹੇ ਜੇ 2.5 ਸਾਲ ਜਿੰਨੇ ਵਾਰੀ ਇਕੱਠ ਬੁਲਾਏ, ਇਹ ਤੁਹਾਡੀ ਕੌਮ ਲਈ ਆ, ਓਨੇ ਵਾਰੀ ਆਈ ਜਾਣਾ, ਆਈ ਜਾਣਾ। ਅਸੀਂ ਪੰਥ ਤੇ ਪੰਜਾਬ ਨੂੰ ਬਚਾ ਕੇ, ਪੁੱਤ ਨੂੰ ਬਚਾ ਕੇ, ਆਪਾਂ ਕੌਮ ਨੂੰ ਗੁਲਾਮੀ ਵਿੱਚੋਂ ਕੱਢ ਕੇ ਆਪਾਂ ਪੰਥ ਨੂੰ ਵਧੀਆ ਲੀਹਾਂ ਤੇ ਤੋਰੀਏ। ਪੰਥ ਇਕੱਤਰਤਾ ਦੇ ਵਿੱਚ ਸਾਰੇ ਆਏ, ਧੰਨਵਾਦ। ਤੇ ਮੈਂ ਧੰਨ ਖਡੂਰ ਸਾਹਿਬ ਵਾਲਿਓ, ਧੰਨ ਫਰੀਦਕੋਟ ਵਾਲਿਓ, ਜਿਨ੍ਹਾਂ ਨੇ ਪਾਰਲੀਮੈਂਟ 'ਚ ਭੇਜਿਆ, ਤੁਹਾਡੇ ਅੱਗੇ ਸਿਰ ਝੁਕਦਾ, ਝੁਕਦਾ ਰਹੂਗਾ ਤੇ ਸਰਕਾਰੇ ਖਾਲਸਾ ਲਈ ਤਿਆਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਹਾਡਾ ਬਹੁਤ ਵੱਡਾ ਹੌਸਲਾ ਆ ਜਿਹੜਾ ਤੁਸੀਂ 11 ਵਜੇ ਤੋਂ ਲਗਾਤਾਰ ਪੰਡਾਲ ਦੇ ਵਿੱਚ ਸਜੇ ਹੋਏ ਹੋ। ਕੁਝ ਚੰਦ ਮਿੰਟ ਹੋਰ ਤੁਸੀਂ ਇਸੇ ਤਰ੍ਹਾਂ ਸੁਭਾਏਮਾਨ ਰਹਿਣਾ ਹੈ। ਬਹੁਤ ਜਲਦੀ ਜੋ ਪੰਥ ਨਾਲ ਵਿਚਾਰਾਂ ਕਰਨੀਆਂ ਨੇ, ਮਤੇ ਪੜ੍ਹੇ ਜਾਣੇ ਨੇ, ਉਹ ਸੰਗਤ ਦੀ ਹਜ਼ੂਰੀ ਹਾਜ਼ਰੀ ਵਿੱਚ ਉਹਨਾਂ ਤੇ ਪ੍ਰਵਾਨਗੀ ਲੈਣੀ ਆ। ਸੋ ਦੋ ਤਿੰਨ ਬੁਲਾਰੇ ਮੇਨ ਰਹਿ ਗਏ ਨੇ, ਸਾਨੂੰ ਦੋ ਤਿੰਨ ਬੁਲਾਰਿਆਂ ਤੋਂ ਮਾਫੀ ਮੰਗਣੀ ਪੈ ਰਹੀ ਆ। ਭਾਈ ਦਇਆ ਸਿੰਘ ਜੀ ਕੱਕੜ, ਇਹਨਾਂ ਤੋਂ ਵੀ ਮਾਫੀ ਚਾਹੁੰਦੇ ਆ। ਦਲੇਰ ਸਿੰਘ ਜੀ ਜੋੜ ਦਮਦਮੀ ਟਕਸਾਲ, ਇਹਨਾਂ ਤੋਂ ਵੀ ਮਾਫੀ ਚਾਹੁੰਦੇ ਆ। ਸਾਡਾ ਵੀਰ ਸੁਖਦੇਵ ਸਿੰਘ ਜੀ ਫਗਵਾੜਾ, ਇਹਨਾਂ ਤੋਂ ਵੀ ਮਾਫੀ ਚਾਹੁੰਦੇ ਆ। ਹਿੰਦੂ ਵੀਰ ਸਾਡਾ ਬਹੁਤ ਤਗੜਾ ਕਮਲ ਜੋਸ਼ੀ ਤਰਨਤਾਰਨ ਤੋਂ, ਜਿਹੜਾ ਆਪਣੇ ਇਲਾਕੇ ਵਿੱਚ 5 ਲੱਖ ਪੌਦੇ ਲਗਵਾ ਰਿਹਾ, ਬਾਪੂ ਤਰਸੇਮ ਸਿੰਘ ਦੀ ਅਗਵਾਈ ਵਿੱਚ ਵੀ ਉਹਨਾਂ ਨੇ ਪੌਦੇ ਲਗਵਾਏ ਨੇ, ਮਾਫੀ ਚਾਹੁੰਦੇ ਆ। ਮੈਂ ਬੇਨਤੀ ਕਰਾਂਗਾ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਤਾਰਕ ਸਿੰਘ ਜੀ, ਉਹ ਸਿਰਫ ਤੁਹਾਡੇ ਨਾਲ ਫਤਿਹ ਦੀ ਸਾਂਝ ਪਾਉਣਗੇ। ਇਸ ਤੋਂ ਬਾਅਦ ਸਾਡੇ ਭਾਈ ਲੱਖੀ ਹਸਾਣਾ ਜੀ ਤਿਆਰ ਰਹਿਣ। ਉਸ ਤੋਂ ਬਾਅਦ ਜੋ ਮਤਿਆਂ ਦੀ ਪ੍ਰਵਾਨਗੀ ਤੇ ਭਾਈ ਸਰਬਜੀਤ ਸਿੰਘ ਫਰੀਦਕੋਟ ਐਮਪੀ ਤੇ ਬਾਪੂ ਜੀ ਤੇ ਇੱਕ ਬੁਲਾਰੇ ਬਹੁਤ ਹੀ ਜੋ ਐਡਵੋਕੇਟ ਜੀਵਨ ਸਿੰਘ ਤਾਮਿਲਨਾਡੂ ਤੋਂ ਸਿੰਘ ਸੱਜੇ ਨੇ, ਉਹਨਾਂ ਨੂੰ 2 ਮਿੰਟ ਦਾ ਸਮਾਂ ਦਿੱਤਾ ਜਾਏਗਾ। ਸੋ ਭਾਈ ਤਾਰੂ ਸਿੰਘ ਦੀ ਹਜ਼ੂਰੀ ਰਾਗੀ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਮਾਫੀ ਚਾਹੁੰਦੇ ਆ ਕਮਲਦੀਪ ਸਿੰਘ ਜੀ ਬਰਾੜ, ਹੱਥ ਜੋੜ ਕੇ ਨਿਮਰਤਾ ਸਹਿਤ ਉਹਨਾਂ ਤੋਂ ਵੀ ਮਾਫੀ ਮੰਗਦੇ ਆ।
ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੋਦ ਵਿੱਚ ਸਜ ਬੈਠੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰਿਆਂ ਨੇ ਫਤਿਹ ਬੁਲਾਉਣੀ। ਮੁਖ ਨੂੰ ਕਰੋ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਖਡੂਰ ਸਾਹਿਬ ਇਲਾਕੇ ਨੂੰ ਬਹੁਤ ਬਹੁਤ ਵਧਾਈਆਂ ਔਰ ਫਰੀਦਕੋਟ ਇਲਾਕੇ ਨੂੰ ਬਹੁਤ ਬਹੁਤ ਵਧਾਈਆਂ, ਜਿਨ੍ਹਾਂ ਨੇ ਦੋ ਨੁਮਾਇੰਦੇ ਪਾਰਲੀਮੈਂਟ ਭੇਜੇ ਨੇ। ਔਰ ਇੱਥੇ ਗੱਲ ਹੋ ਰਹੀ ਬੰਦੀ ਸਿੰਘਾਂ ਦੀ, ਉਹਨਾਂ ਦੀ ਰਿਹਾਈ ਦੀ, ਉਹ ਆਪਾਂ ਗੱਜ ਵੱਜ ਕੇ ਕਰਨੀ ਆ ਤੇ ਦਾਸ ਵੀ ਕਰਦਾ ਹੈ। ਬਾਕੀ ਆਪਾਂ ਇਕੱਲੇ ਪੰਜਾਬ ਨੂੰ ਜਿੱਤਣ ਦੀ ਗੱਲ ਨਹੀਂ ਕਰਨੀ ਕਿ ਇਕੱਲਾ ਪੰਜਾਬ ਹੀ ਜਿੱਤਣਾ ਹੈ, ਨਹੀਂ ਗੁਰਮੁਖੋ। ਹੁਣ ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, ਉੱਥੇ ਕੋਈ ਸਿੱਖ ਨੁਮਾਇੰਦਾ ਖੜਦਾ ਹੈ ਤੇ ਉਹਦੀ ਆਪਾਂ ਮਦਦ ਡਟ ਕੇ ਕਰਨੀ, ਉੱਥੇ ਵੀ ਆਪਾਂ ਨੁਮਾਇੰਦਿਆਂ ਨੂੰ ਜਿਤਾਉਣਾ ਹੈ। ਹੁਣ ਹਰਿਆਣੇ ਦੀ ਇਲੈਕਸ਼ਨ ਹੋ ਰਹੀ ਹੈ, ਜੇ ਸਾਡੇ ਸਿੱਖ ਨੁਮਾਇੰਦਾ ਸਾਡੇ ਵੱਲੋਂ ਕੋਈ ਖੜਦਾ ਹੈ ਤੇ ਉਹਦੀ ਆਪਾਂ ਪੂਰਜੋਰ ਮਦਦ ਕਰਕੇ ਉਹਨੂੰ ਆਪਾਂ ਜਿਤਾਉਣਾ। ਗੁਰਮੁਖੋ, ਇਹ ਮੇਰੀ ਬੇਨਤੀ ਹੈ ਨੌਜਵਾਨਾਂ ਨੂੰ, ਜਿਹੜੇ ਫੇਸਬੁੱਕਾਂ ਤੇ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਸਾਡੇ ਕੋਲ ਚਾਹੀਦੀ ਆ, ਸ਼੍ਰੋਮਣੀ ਕਮੇਟੀ ਦੂਸਰੇ ਪੰਥ ਕੋਲ ਚਾਹੀਦੀ ਆ। ਮੈਂ ਇਹਨਾਂ ਨੂੰ ਬੇਨਤੀ ਕਰਾਂ, ਸਭ ਤੋਂ ਪਹਿਲਾਂ ਅੰਮ੍ਰਿਤ ਛਕੋ ਤੇ ਸਾਬਤ ਸੂਰਤ ਹੋ, ਆਪਣੀਆਂ ਵੋਟਾਂ ਬਣਾਓ, ਫਿਰ ਤੁਸੀਂ ਗੱਲ ਕਰੋ। ਜੇ ਤੁਸੀਂ ਸਾਬਤ ਸੂਰਤ ਨਹੀਂ ਹੋ, ਗੱਲ ਸਾਬਤ ਸੂਰਤ ਕੇਸ ਨਹੀਂ ਰੱਖਦਾ, ਅੰਮ੍ਰਿਤ ਨਹੀਂ ਛਕਦਾ, ਉਹ ਵੋਟ ਨਹੀਂ ਪਾ ਸਕਦਾ, ਤੇ ਤੁਸੀਂ ਇਹ ਕਿਵੇਂ ਇਲੈਕਸ਼ਨ ਜਿੱਤੋਗੇ? ਇਹ ਮੇਰੀ ਬੇਨਤੀ ਹੈ। ਪਰ ਇਹ ਪੰਥ ਦਾ ਇਕੱਠ ਆ, ਦੂਸਰੀਆਂ ਸਟੇਜਾਂ ਜ਼ਹਿਰ ਉਗਲ ਰਹੀਆਂ ਇੱਕ ਦੂਜੇ ਤੇ, ਪੂਰਾ ਜ਼ਹਿਰ ਐ ਉਗਲ ਰਹੀਆਂ ਇੱਕ ਦੂਜੇ ਤੇ, ਪਰ ਇਹ ਪੰਥਕ ਇਕੱਠ ਆ, ਇੱਥੇ ਆਪਾਂ ਕਿਸੇ ਤੇ ਜ਼ਹਿਰ ਨਹੀਂ ਉਗਲਣਾ, ਕਿਸੇ ਨੂੰ ਮਾੜਾ ਨਹੀਂ ਕਹਿਣਾ। ਕਿਉਂ? ਪੰਥ ਦਾ ਹਿਰਦਾ ਇੱਕ ਬੜਾ ਤਗੜਾ ਵਿਸਾਲ ਹੈ। ਆ ਸਾਰੇ ਪਾਰਟੀਆਂ ਚੋਂ ਇਕੱਠੇ ਹੋ ਕੇ ਆਏ ਆ, ਕੋਈ ਨਵੀਂ ਨਵੇਂ ਨਹੀਂ ਪਾਰਟੀ ਬਣੀ। ਪਾਰਟੀ ਭਾਵੇਂ ਸਿੰਘ ਨਵੇਂ ਉੱਠੇ ਨੇ, ਪਰ ਆ ਸਾਰਾ ਖਾਲਸਾ ਪੰਥ ਸਾਰੀਆਂ ਪਾਰਟੀਆਂ ਨੂੰ ਤੂੰ ਛੱਡ ਕੇ ਆਏ। ਇਸ ਕਰਕੇ ਮੈਂ ਬੁਲਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਭਾਈ ਜੋ ਵੀ ਬੋਲਣਾ ਹੈ, ਬੰਦੀ ਸਿੰਘਾਂ ਦੀ ਰਿਹਾਈ ਦੀ ਬੋਲਣਾ ਹੈ। ਦੀਪ ਸਿੱਧੂ ਦਾ ਇੱਕ ਇੱਕ ਬਚਨ ਅੱਜ ਉਹਨਾਂ ਦਾ ਸੁਣਨ।